ਕਿਸਾਨਾਂ ਵੱਲੋਂ 13 ਫਰਵਰੀ 2024 ਤੋਂ ਹਰਿਆਣਾ Punjab ਦੀਆਂ ਸਰਹੱਦਾਂ ਸ਼ੰਭੂ ਅਤੇ ਖਨੌਰੀ ਉੱਤੇ ਘੱਟੋ-ਘੱਟ ਸਮਰਥਨ ਮੁੱਲ ਯਾਨੀ ਕਿ MSP ਦੀ ਗਰੰਟੀ ਦੇਣ ਵਾਲੇ ਕਾਨੂੰਨ ਦੀ ਮੰਗ ਕਰਦਿਆਂ ਹੋਇਆਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉੱਥੇ ਹੀ ਕਿਸਾਨ ਲੀਡਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਉੱਤੇ ਬੈਠੇ ਹੋਏ ਨੇ, ਜਿਨ੍ਹਾਂ ਨੂੰ ਅੱਜ 82 ਦਿਨ ਹੋ ਗਏ ਨੇ। ਇਸ ਦੇ ਨਾਲ ਹੀ ਬੀਤੇ ਦਿਨੀਂ ਕਿਸਾਨਾਂ ਦੀ ਕੇਂਦਰ ਦੇ ਨਾਲ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਕੇਂਦਰੀ ਮੰਤਰੀ ਸਣੇ ਕਈ ਵੱਡੀਆਂ ਹਸਤੀਆਂ ਸ਼ਾਮਲ ਹੋਈਆਂ ਸਨ। ਕਿਸਾਨਾਂ ਨੇ ਚੰਡੀਗੜ੍ਹ ਦੇ ਵਿੱਚ ਕੇਂਦਰੀ ਮੰਤਰੀ pralhadjoshi ਦੇ ਨਾਲ MSP ਸਣੇ 11 ਮੁੱਦਿਆਂ ਉੱਤੇ ਮੀਟਿੰਗ ਕੀਤੀ ਹੈ। ਇਹ ਮੀਟਿੰਗ ਸ਼ਾਮ 5 ਵਜੇ ਸ਼ੁਰੂ ਹੋਈ ਤੇ 8:30 ਵਜੇ ਤੱਕ ਚੱਲੀ, ਜੋ ਕਿ ਬੇਸਿੱਟਾ ਰਹੀ ਹੈ। ਕਿਸਾਨਾਂ ਨੇ ਚੇਤਾਵਨੀ ਦਿੱਤੀ ਹੈ, ਕੇਂਦਰ MSP ਦੀ ਗਰੰਟੀ ਦੀ ਮੰਗ ਨੂੰ ਹਲਕੇ ਵਿੱਚ ਨਾ ਲਵੇ। ਹੁਣ ਅਗਲੀ ਮੀਟਿੰਗ 22 ਫਰਵਰੀ 2025 ਨੂੰ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਦੇ ਨਾਲ ਹੋਵੇਗੀ। ਕੇਂਦਰੀ ਮੰਤਰੀ pralhadjoshi ਨੇ ਕਿਹਾ ਕਿ ਸਾਡੀ ਕਿਸਾਨ ਆਗੂਆਂ ਦੇ ਨਾਲ ਚੰਗੇ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ। ਅਸੀਂ ਕਿਸਾਨ ਲੀਡਰਾਂ ਦੀਆਂ ਸਾਰੀਆਂ ਮੰਗਾਂ ਸੁਣੀਆਂ ਨੇ। ਉਹਨਾਂ ਨੂੰ ਬਜਟ ਦੇ ਵਿੱਚ ਕਿਸਾਨਾਂ ਲਈ ਲਏ ਗਏ ਵੱਡੇ ਫੈਸਲਿਆਂ ਬਾਰੇ ਦੱਸਿਆ ਹੈ। 22 ਫਰਵਰੀ ਨੂੰ ਚੰਡੀਗੜ੍ਹ ਦੇ ਵਿੱਚ ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਦੀ ਅਗਵਾਈ ਦੇ ਹੇਠ ਮੀਟਿੰਗ ਹੋਵੇਗੀ।
ਕਾਫੀ ਲੰਮਾ ਸਮਾਂ ਹੋ ਗਿਆ ਸੀ, ਡੱਲੇਵਾਲ ਸਾਹਿਬ ਭੁੱਖ ਹੜਤਾਲ ਤੇ ਬੈਠੇ ਸਨ। ਪਿਛਲੇ ਦਿਨੀ ਜਿਹੜੀ ਇਹ ਮੀਟਿੰਗ ਮੁਕੱਰਰ ਹੋਈ ਸੀ, ਅੱਜ ਉਹ ਹੋਈ ਹੈ, ਜਿਹਦੇ 'ਚ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਜੀ ਨੇ ਆਉਣਾ ਸੀ, ਪਰ ਇਹ ਮੀਟਿੰਗ ਮੁਕੱਰਰ ਹੋਣ ਤੋਂ ਪਹਿਲਾਂ ਹੀ ਉਹਨਾਂ ਦੇ ਬੇਟੇ ਦੀ ਸ਼ਾਦੀ ਰੱਖੀ ਸੀ, ਅੱਜ ਸ਼ਾਦੀ ਸੀ, ਇਸ ਲਈ ਉਹ ਆ ਨਹੀਂ ਸਕੇ। ਸ਼੍ਰੀ pralhadjoshi ਜਿਹੜੇ ਫੂਡ ਮੰਤਰੀ ਨੇ, ਉਹ ਆਏ ਹੈ ਔਰ ਬਹੁਤ ਵਧੀਆ ਮਾਹੌਲ 'ਚ ਗੱਲਬਾਤ ਹੋਈ ਹੈ। ਅਗਲੀ ਤਰੀਕ ਜਦੋਂ ਕਿ ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਜੀ, ਸ਼੍ਰੀ pralhadjoshi ਜੀ ਤੇ ਔਰ ਉਹਨਾਂ ਦੇ ਨਾਲ ਵੀ ਹੋਰ ਜਿਹੜੇ ਸਾਥੀ ਆਉਣਗੇ, ਉਹ 22 ਤਰੀਕ ਨੂੰ ਹੋਣੀ ਹੈ।
ਚੰਡੀਗੜ੍ਹ 'ਚ ਹੋਊਗੀ?
22 ਤਰੀਕ ਨੂੰ ਚੰਡੀਗੜ੍ਹ ਵਿੱਚ ਹੀ ਉਮੀਦ ਕਰੀ ਜਾਂਦੀ ਹੈ। ਚਲੋ ਜਿੱਥੇ ਵੀ ਰੱਖਣੀ ਹੈ, ਪਰ 22 ਤਰੀਕ ਮੁਕੱਰਰ ਕੀਤੀ ਗਈ ਹੈ। ਜਿਹੜੀ ਕਿਸਾਨਾਂ ਦੀਆਂ ਮੰਗਾਂ ਮੰਤਰੀ ਜੀ ਨੇ ਧਿਆਨ ਨਾਲ ਸੁਣੀਆਂ ਔਰ ਆਪਣੇ ਵੱਲੋਂ ਵੀ ਉਹਨਾਂ ਨੇ ਦੱਸਿਆ ਕਿ ਮੈਂ ਪੂਰਾ ਪੋਜ਼ੀਟਿਵ ਹਾਂ ਤੇ ਜਿਹੜੀ ਸਾਰੀ ਬੈਠ ਕੇ ਜਿਹੜੀ ਫਾਈਨਲ ਉਸ ਤੋਂ ਬਾਅਦ ਇਹ ਗੱਲਬਾਤ ਚੱਲਦੀ ਰਹਿਣੀ ਹੋ ਜਾਣੀ।
ਕਿਸਾਨ ਆਗੂ ਜਿਹੜੇ ਜਗਜੀਤ ਸਿੰਘ ਡੱਲੇਵਾਲ ਜਾਂ ਉਹਨਾਂ ਦੇ ਬਾਕੀ ਸਾਥੀ, ਅੱਜ ਦੀ ਗੱਲਬਾਤ ਤੋਂ ਤੁਹਾਨੂੰ ਲੱਗਾ ਕਿ ਪੋਜ਼ਿਟਿਵ ਮਾਹੌਲ ਦੇ ਵਿੱਚ ਉਹ ਸਹਿਮਤ ਹੁੰਦੇ ਨਜ਼ਰ ਆਏ?
ਸਭ ਤੋਂ ਪਹਿਲਾਂ ਤਾਂ ਬੜੀ ਵੱਡੀ ਗੱਲ ਹੈ ਕਿ ਸ਼੍ਰੀ ਡੱਲੇਵਾਲ ਜੀ, ਸਰਦਾਰ ਜਗਜੀਤ ਸਿੰਘ ਜੀ, ਜਿਨ੍ਹਾਂ ਦੇ ਭੈਣ ਦੀ ਪੋਤਰੀ ਦਾ ਦੇਹਾਂਤ ਹੋ ਗਿਆ ਤੇ ਉਸ ਸੰਸਕਾਰ ਵਿੱਚ ਵੀ ਨਹੀਂ ਗਏ, ਉਹਨਾਂ ਨੇ ਇਸ ਨੂੰ ਕਿਸਾਨੀ ਮਸਲੇ ਲਈ ਤਰਜੀਹ ਦਿੱਤਾ। ਬੜੇ ਅਫਸੋਸ ਦੀ ਗੱਲ ਹੈ ਜਿਹੜੇ ਐਡੀ ਵੱਡੀ ਗੱਲ ਛੱਡ ਕੇ ਆਉਣਾ, ਔਰ ਜੇ ਮੈਂ ਇਹ ਕਹਾਂ ਤਾਂ ਇਹ ਜਿਹੜੇ ਮਾਹੌਲ ਨੂੰ ਸਾਜ਼ਗਾਰ ਬਣਾਉਣ ਵਾਸਤੇ।
ਕਿਸਾਨ ਆਗੂਆਂ ਨੇ ਵੀ ਬੜੇ ਜ਼ੋਰਦਾਰ ਢੰਗ ਦੇ ਨਾਲ ਇਹ ਗੱਲ ਕਹੀ ਹੈ ਵੀ ਇੱਕ ਕੈਜੂਅਲ ਅਪਰੋਚ ਨਹੀਂ ਹੋਣੀ ਚਾਹੀਦੀ ਕਿਸਾਨੀ ਮੰਗਾਂ ਦੇ ਪ੍ਰਤੀ। ਖਾਸ ਕਰਕੇ ਉਹਨਾਂ ਨੇ MSP ਦੇ ਉੱਤੇ ਲੀਗਲ ਗਰੰਟੀ ਦੀ ਮੰਗ ਕੀਤੀ ਹੈ। ਸੋ ਅਸੀਂ ਦੋਵੇਂ ਸਾਥੀਆਂ ਨੇ ਬੜਾ ਸਟਰੋਂਗਲੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਪਹਿਲੋਂ ਵੀ ਕਿਸਾਨਾਂ ਨਾਲ ਰਹੇ, ਅੱਜ ਵੀ ਆ। ਸੋ ਬੜੀਆਂ ਸਾਇੰਟੀਫਿਕ ਮੰਗਾਂ ਨੇ ਉਹਨਾਂ ਦੀਆਂ, ਜਿਹੜੀਆਂ ਮੰਗਾਂ ਦੇ ਉੱਤੇ ਉਹ ਲੜ ਰਹੇ ਆ ਔਰ ਬੜਾ ਔਖਾ ਸੰਘਰਸ਼ ਉਹ ਲੜ ਰਹੇ ਆ। ਸੋ ਚਾਹੇ ਉਹ ਡੱਲੇਵਾਲ ਜੀ ਦਾ ਮੋਰਚਾ ਹੋਵੇ ਜਾਂ ਕਿਸੇ ਹੋਰ ਦਾ ਵੀ ਹੋਵੇ। ਸੋ ਇਸ ਕਰਕੇ ਮਤਲਬ Punjab ਦੇ ਅੰਦਰ ਕਿਸਾਨਾਂ ਔਰ ਮਜ਼ਦੂਰਾਂ ਦਾ ਜਿਹੜਾ ਸਵਾਲ ਨੇ, ਜਿਹੜੇ ਮਸਲੇ ਨੇ ਔਰ ਜਿਨ੍ਹਾਂ ਚੋਂ ਭਾਰੂ ਮਸਲੇ ਕੇਂਦਰ ਨਾਲ ਜੁੜੇ ਆ, ਅੱਜ ਉੱਤੇ ਚਰਚਾ ਹੋਈ ਆ। ਔਰ ਚੰਗੀ ਗੱਲ ਇਹ ਆ ਕਿ ਇਸ ਚਰਚਾ ਦੇ ਅੰਦਰ ਬੜੇ ਹੰਬਲ ਢੰਗ ਦੇ ਨਾਲ ਦੋਵੇਂ ਧਿਰਾਂ ਨੇ ਆਪਣੀ ਗੱਲਬਾਤ ਰੱਖੀ, ਆਪਣੀ ਗੱਲਬਾਤ ਉਹਨਾਂ ਨੇ ਇੱਕ ਦੂਜੇ ਦੀ ਨਾਲ ਸ਼ੇਅਰ ਕੀਤੀ ਆ, ਸੁਣੀ ਵੀ ਆ। ਔਰ ਇਹਦੇ ਵਿੱਚ ਜਿਹੜਾ ਇੱਕ ਪੋਜ਼ਿਟਿਵ ਨਿਸ਼ਕਰਸ਼ ਨਿਕਲ ਕੇ ਆਇਆ ਉਹ ਇਹ ਹੈ ਕਿ 22 ਤਰੀਕ ਨੂੰ ਉਹ ਦੁਬਾਰਾ ਮੀਟਿੰਗ ਕਰਨਗੇ, ਜਿਹਦੇ ਅੰਦਰ ਕੇਂਦਰ ਦੇ ਖੇਤੀਬਾੜੀ ਮੰਤਰੀ ਹੋਣਗੇ।
लेकिन हमारा अनशन MSP guarantee कानून बनने तक जारी रहेगा। केंद्र सरकार के मंत्रियों ने कहा कि भारत सरकार बड़ी चिंतित है, एक एक किसान की जिंदगी बड़ी अमूल्य है, इसलिए आप अनशन समाप्त कर दीजिए। लेकिन दोनों फोरमों के नेताओं ने विनम्रतापूर्वक ये बात कही कि अनशन तब समाप्त होगा जब MSP guarantee कानून बनेगा। आंदोलन करने का, सड़कों पर बैठने का या अनशन करने का हमारा कोई शौक नहीं है, हमारी मजबूरी है। उसके बाद बैठक सौहार्दपूर्ण माहौल में चली, दोनों तरफ से तथ्यों सहित तर्क वितर्क रखे गए और आगे ये तय किया गया कि इसी बातचीत के सिलसिले को आगे बढ़ाते हुए 22 फरवरी को अगली बैठक होगी।
ਜਦੋਂ ਕਿਸਾਨ ਆਗੂਆਂ ਦੀ ਵਾਰੀ ਆਈ ਆ, ਅਸੀਂ ਉਹਨਾਂ ਨੂੰ ਸਪਸ਼ਟ ਕੀਤਾ ਵੀ 2004 ਤੋਂ ਲੈ ਕੇ 2014 ਤੱਕ ਜਿਹੜੇ ਫਸਲਾਂ ਦੇ ਰੇਟ ਵਧੇ ਆ, ਉਹਨਾਂ ਦੀ ਪਰਸੈਂਟੇਜ 100% ਬਣਦੀ ਹੈਗੀ ਆ। ਔਰ ਜਿਹੜੇ ਮੋਦੀ ਸਰਕਾਰ ਦੇ ਆਇਆਂ ਫਸਲਾਂ ਦੇ ਰੇਟ ਵਧੇ ਆ, ਉਹ 56-57% ਬਣਦੇ ਹੈਗੇ ਆ। ਦੂਜੇ ਬੰਨੇ ਅਸੀਂ ਕਿਹਾ ਤੁਸੀਂ ਇਹਦਾ ਦਾਅਵਾ ਤੇ ਕਰਦੇ ਹੋ, ਪਰ ਇਹਨਾਂ 10-11 ਸਾਲਾਂ ਵਿੱਚ 59% ਮਹਿੰਗਾਈ ਵੀ ਵਧੀ ਹੈਗੀ ਆ, ਤੋ ਕਿਸਾਨਾਂ ਨੂੰ ਕੋਈ ਇਹਦਾ ਕੋਈ ਬਹੁਤਾ ਲਾਭ ਨਹੀਂ ਹੋਇਆ ਹੈਗਾ। ਇਹ ਤੋਂ ਅਗਾਂਹ ਅਸੀਂ ਇੱਕ ਤੱਥ ਰੱਖਿਆ ਮੱਧ ਪ੍ਰਦੇਸ਼ ਦਾ ਵੀ ਮੱਧ ਪ੍ਰਦੇਸ਼ ਦੀ ਸਟੇਟ ਸਰਕਾਰ 6000 ਸੋਇਆਬੀਨ ਦਾ ਲਾਗਤ ਖਰਚਾ ਕਹਿੰਦੀ ਆ, ਕੇਂਦਰ ਨੂੰ ਚਿੱਠੀ ਲਿਖਦੀ ਆ ਵੀ 40% ਜਿਹੜੀ ਫਸਲ ਆ ਸੋਇਆਬੀਨ ਦੀ ਖਰੀਦੀ ਜਾਵੇ, ਪਰ ਕੇਂਦਰ ਉਹਨਾਂ ਦੇ ਕਹਿਣ ਮੁਤਾਬਕ ਪਹਿਲੋਂ 20 ਸੀ, ਉਹ ਕਹਿੰਦੇ ਅਸੀਂ 25% ਖਰੀਦੀ ਆ।
ਜੇਕਰ ਉਹਨਾਂ ਦੀਆਂ ਸਾਰੀਆਂ ਸਕੀਮਾਂ ਜਾਂ ਅਸੀਂ ਕਿਹਾ ਤੁਹਾਡੇ ਦਾਅਵੇ ਠੀਕ ਹੋਣ, ਪਰ ਅੰਦੋਲਨ ਕਰਨ ਦੀ ਕੀ ਲੋੜ ਹੈਗੀ ਆ ਜੇ ਫਸਲ MSP ਤੇ ਵਿਕਦੀ ਰਹੇ ਤਾਂ? ਉਹਨਾਂ ਨੇ ਇਹ ਵੀ ਕਿਹਾ ਵੀ ਜ਼ਿਆਦਾਤਰ ਫਸਲਾਂ MSP ਤੋਂ ਉੱਤੇ ਉੱਤੇ ਵਿਕ ਰਹੀਆਂ ਵਾ। ਅਸੀਂ ਕਿਹਾ ਫਿਰ ਸਾਡੀ ਗੱਲ ਤਾਂ ਠੀਕ ਹੋ ਰਹੀ ਆ। ਜੇ ਤੁਸੀਂ MSP legal guarantee ਕਾਨੂੰਨ ਬਣਾ ਦਿਓ, ਫਿਰ ਤੁਹਾਡੇ ਮੁਤਾਬਕ ਜ਼ਿਆਦਾ ਫਸਲਾਂ ਤਾਂ MSP ਤੋਂ ਉੱਪਰ ਵਿਕ ਰਹੀਆਂ ਨੇ, ਫਿਰ ਰੌਲਾ ਕੋਈ ਨਹੀਂ ਹੈਗਾ। ਇਹ ਤੁਹਾਡੀ will power ਦਾ ਸਵਾਲ, ਇੱਛਾ ਸ਼ਕਤੀ ਦਾ ਸਵਾਲ ਆ ਵੀ ਕੇਂਦਰ, ਅਸੀਂ ਤੁਹਾਡੇ ਮਾਧਿਅਮ ਨਾਲ ਕਹਿੰਦੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ, ਗ੍ਰਹਿ ਮੰਤਰੀ ਜੀ ਨੂੰ ਵੀ ਮਸਲੇ ਤਾਂ ਬਾਈ ਜੀ ਤੁਸੀਂ ਹੱਲ ਕਰਨੇ ਆ, ਔਰ ਤੁਸੀਂ ਜ਼ਰੂਰ ਜਿਹੜਾ ਅਗਲੀ ਮੀਟਿੰਗ ਹੋਵੇ ਇਸ ਆਸ ਨਾਲ ਅਸੀਂ ਜਾਈਏ ਵੀ ਕਿਸਾਨਾਂ ਦੇ ਮਸਲਿਆਂ ਦਾ ਹੱਲ ਹੋਵੇ। ਅਸੀਂ ਅੱਜ ਜੋ ਜਿਵੇਂ ਕਿਸਾਨ ਸਾਡੇ ਅੰਦੋਲਨਾਂ 'ਚ ਸ਼ਹੀਦ ਹੋਏ ਆ, ਜਿਵੇਂ ਜਥਿਆਂ ਦੇ ਰੂਪ ਵਿੱਚ ਕਿਸਾਨ ਅੱਗੇ 45 ਜ਼ਖਮੀ, ਪਹਿਲੇ ਮਾਹੌਲ ਦੇ ਵਿੱਚ 433 ਕਿਸਾਨ ਜ਼ਖਮੀ, ਅੱਖਾਂ ਗਈਆਂ ਵਾ, ਸਾਡਾ ਸ਼ਹੀਦ ਸ਼ੁਭਕਰਨ ਸਿੰਘ ਸ਼ਹੀਦ ਹੋਇਆ ਵਾ, ਇਹ ਸਾਰੀਆਂ ਗੱਲਾਂ ਔਰ ਜੋ ਸਾਨੂੰ ਸੰਤਾਪ ਭੋਗਣਾ ਪਿਆ, ਉਹਦੇ ਕਰਕੇ ਅਸੀਂ ਫੈਸਲਾ ਕਰਕੇ ਗਏ ਸੀ ਵੀ ਤੁਹਾਡਾ ਚਾਹ ਪਾਣੀ ਤੇ ਪ੍ਰਸ਼ਾਦਾ ਨਹੀਂ ਛਕਾਂਗੇ। ਇਸ ਕਰਕੇ ਅਸੀਂ ਆਪਣਾ ਪ੍ਰਸ਼ਾਦਾ ਮੰਗਾਇਆ ਸੀਗਾ।